ਚੋਟੀ ਦਾ। ਇਹ ਬੱਲੇ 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 ਬੱਲੇ।
ਆਓ ਸਾਹਮਣੇ ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਮਹਾਂਪੁਰਸ਼ਾਂ ਦੀ ਕਹਿੰਦੇ ਵੱਡੀ ਕਿਰਪਾ ਹੈ। ਆਓ ਦੁਨੀਆ ਟਿਕਾਉਣੀ ਬਹੁਤ ਔਖੀ ਆ। ਇਹ ਪਰ ਕਹਿੰਦੇ ਕੁਲਵਿੰਦਰ, ਉਹ ਤਾੜੀ ਪਾ ਬਣਦੀ ਆ।
ਜੱਟ ਕਲੈਕਸ਼ਨ ਵਾਲੇ ਸਾਡੇ ਮੱਲ ਹੋਣਾਂ ਦਾ ਧੰਨਵਾਦ ਹੈ। ਅਮਰੀਕਾ ਪਹਿਲੀ ਪੈ ਗਈ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਮਹਾਂਪੁਰਸ਼ਾਂ ਦੀ ਕਹਿੰਦੇ ਵੱਡੀ ਕਿਰਪਾ ਹੈ। ਅੱਜ ਵੱਡੇ ਮਾਣ ਤੇ ਸਨਮਾਨ। ਆਓ ਦਿਲੋਂ ਦੁਆਵਾਂ ਸਭ ਲਈ ਹੈ। ਕੁਲਵਿੰਦਰ ਵੀ ਇਹ ਤਿੰਨ ਕਬੱਡੀਆਂ ਦੇ ਬਾਈ ਕੁਲਵੰਤ ਸਿੰਘ ਜੀ ਸਰਪੰਚ ਚਚੋਰ ਸਾਡੇ ਸਤਿਕਾਰਯੋਗ ਨੇ ਤੇ ਅਮਰਜੀਤ ਸਿੰਘ ਜੀ ਸਰਪੰਚ ਖਿਆਲੀ ਚਹਿਲਾਂ ਵਾਲੀ, ਉਹਨਾਂ ਵੱਲੋਂ 5100 ਪਹਿਲੀ।
ਆਹ ਕਹਿੰਦੇ ਰੇਡ ਕੁਲਵਿੰਦਰ ਦੀ, ਮਾਖੇ ਵਾਲੀਏ ਸ਼ਰਮੇ ਦਾ ਹਰ ਇੱਕ ਜੱਫਾ ਜਗਪਾਲ ਖਹਿਰਾ ਕਹਿੰਦਾ 1000 ਦਾ। ਅੱਜ ਰੇਡਾਂ ਪੈਂਦੀਆਂ, ਨਿੱਕੇ ਦੀ ਜ਼ਿੰਮੇਵਾਰੀ ਵੱਡੀ ਸਾਡੇ ਵਾਲੇ ਦੀ। ਆ ਕੁਲਵਿੰਦਰ ਹੈ, ਰੇਡ ਪਾਈ ਹੈ, ਮਾਖੇ ਵਾਲੀਆ ਤਿਆਰ ਹੈ, ਨਿੱਕੂ ਤਿਆਰ ਹੈ, ਮੈਚ ਚੋਟੀ ਦਾ। ਇਹ ਬੱਲੇ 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 ਬੱਲੇ।
ਆਓ ਸਾਹਮਣੇ ਬੱਲੇ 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 ਕਿ ਧਰਮਪੁਰੇ ਕੁਲਵਿੰਦਰ ਦੇ ਨਾਲ ਉਹ ਟਾਵੇਂ ਟਾਵੇਂ ਖਹਿੰਦੇ ਉਹ ਮਿੱਤਰਾਂ ਦੇ ਕੱਪ ਤੇ ਗੁੜੇ।
ਵੇਖ ਪਟਾਕੇ ਪੈਂਦੇ, ਉਹ ਵੇਖ ਲਲਕਰੇ ਪੈਂਦੇ, ਅੱਜ ਲਲਕਰੇ ਪੈਂਦੇ ਆ। ਰਾਮਣਿਆ, ਓਏ ਰਾਮਣਿਆ, ਫੌਜੀ ਆ ਗਿਆ ਅਮਰੀਕਾ।
ਆਓ ਸਾਹਮਣੇ ਕਹਿੰਦੇ ਫੌਜੀ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਇਹ ਫਿਰ ਕਹਿੰਦੇ ਚਾਰੇ ਪਿਆਰ ਨਾਲ ਤਿਆਰ ਨੇ ਜਗਪਾਲ ਸਿੰਘ ਜੀ ਖਹਿਰਾ ਸਾਹਿਬ ਜੋ ਸਰਪੰਚ ਨੇ 1 ਲੱਖ ਦੇ ਉਹ ਵੱਡੇ ਯੋਗਦਾਨ ਨੇ, 1 ਲੱਖ ਦੇ ਕਹਿੰਦੇ ਆਓ ਚੋਟੀ ਦੇ ਯੋਗਦਾਨ ਨੇ। ਆਓ ਸਾਹਮਣੇ ਕਹਿੰਦੇ ਰੇਡ ਉਹ ਫੌਜੀ ਦੀ ਪੈ ਗਈ ਮੇਰੇ ਮਿੱਤਰੋ। ਚਾਰੇ ਪਿਆਰ ਨਾਲ ਤਿਆਰ ਨੇ ਕਿ ਕਫਨ ਤੋਂ ਚੰਗੀ ਚੀਜ਼ ਉਹ ਫੇਰ ਜਾ ਕੇ ਛੇੜੀ ਕੰਮ ਹੀ ਜੇ ਲਵਾ ਲੇਗਾ ਭੂਆ ਦੇ ਪੁੱਤਾਂ ਨੂੰ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ।
ਸ਼ੇਰਾਂ ਦੇ ਪੁੱਤਾਂ ਨੂੰ ਹਿਰਨੀ ਦੀ ਪੈੜ ਤੇ, ਸ਼ੇਰਾਂ ਦੇ ਪੁੱਤਾਂ ਨੂੰ ਸ਼ੇਰਾਂ ਦੀਆਂ ਦਿਹਾੜਾਂ ਸ਼ੇਰ ਸਹਿੰਦੇ ਆ। ਸੇਵਾ ਸਿੰਘ ਜੀ ਠੀਕਰੀ ਵਾਲੀਏ ਦਾ ਪਿੰਡੋ, ਇਹ ਬਾਬਰਾ ਠੀਕਰੀ ਵਾਲੀਆ ਐਨ ਗੱਲਾਂ ਹੋਈਆਂ ਉਸ ਇਲਾਕੇ ਦੇ ਸੰਤ ਰਮਦਾਸੀ ਉਹਨਾਂ ਦੀ ਕਹਿੰਦੇ ਗੱਲ ਹੋਈ ਹੈ। ਪਹਿਲਾਂ ਅਮਰੀਕ ਨੇ ਜ਼ਿਕਰ ਕਰਿਆ, ਪਰ ਕਹਿੰਦੇ ਲੰਬਰਦਾਰ ਮੱਲੜੀ ਵਾਲਾ ਆਹ ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਲੱਤਾਂ ਹਿੱਕਾਂ ਬਾਹਾਂ ਵਿੱਚ, ਤਾਕਤਾਂ ਨੇ ਵੱਡੀਆਂ, ਉਹ ਲੱਤਾਂ ਹਿੱਕਾਂ ਬਾਹਾਂ ਵਿੱਚ।
ਆਓ ਤਾਕਤਾਂ ਨੇ ਵੱਡੀਆਂ। ਆ ਦੂਜੀ ਕਬੱਡੀ ਕਹਿੰਦੇ 5100 ਦੀ ਚੱਲੀ ਹੈ। ਆਓ ਪੱਟਾਂ ਦੇ ਕਹਿੰਦੇ ਫੇਰ ਥਾਪੀਆਂ ਵੱਜਣਗੀਆਂ। ਇਹ ਮੁੰਡੇ ਨੇ ਕਹਿੰਦੇ ਡੇਢ ਡੇਢ ਉਹ ਲੱਖ ਦੀਆਂ ਕੌਡੀਆਂ ਪਾਈਆਂ ਨੇ, ਇਹਨੇ 2-2 ਲੱਖ ਦੀਆਂ ਕੌਡੀਆਂ ਵੀ ਪਾਈਆਂ ਨੇ। ਇਹ ਕੁਲਵਿੰਦਰ ਕਹਿੰਦੇ ਜਲਵੇੜੇ ਵਾਲਾ ਮੇਰੇ ਮਿੱਤਰੋ। ਆਓ ਚਾਰੇ ਪਿਆਰ ਨੇ, ਆਓ ਟਰਾਈ ਕੀਤੀ ਮੁੰਡੇ ਨੇ, ਨੰਬਰ ਕਿਵੇਂ ਰੇਡਰ ਦੇ ਹਿੱਸੇ। ਉਹ ਪੋਪਰ ਵਾਲਾ ਆ ਗਿਆ,
ਉੱਪਰ ਵਾਲਾ ਰਕੇਸ਼ ਆ ਗਿਆ ਮੇਰੇ ਵੀਰੋ। ਇਹ ਰੇਡ ਪਾਉਣ ਦੇ ਲਈ ਵਧਿਆ ਬਾਲਾ ਹੈ ਜੇ ਕਹਿੰਦੇ ਜਾਫੀ ਖੇਡ ਰਿਹਾ ਔਰ ਦੂਜੇ ਪਾਸੇ ਲੰਬਰਦਾਰ ਮੱਲੜੀ ਹੈ। ਆ ਮੈਚ ਦੇ ਵਿੱਚ ਐਨ ਖੜਕੇ ਦੜਕੇ ਪੂਰੇ ਆ, 3 ਤੇ 3.5 ਦੀ ਟੱਕਰ ਹੈ। ਓਏ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਨੇ ਖਾਣੀ।
ਆਓ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਨੇ ਖਾਣੇ। ਉਧਰ ਕਹਿੰਦੇ ਜਸ਼ਨਪੁਰੀ ਜੀ ਪੰਜਾਬ ਪੁਲਿਸ ਦੀ ਬਹੁਤ ਵੱਡੀ ਸ਼ਖਸੀਅਤ ਹੈ। ਦਿਲੋਂ ਦੁਆਵਾਂ ਨੇ, ਕਿਉਂਕਿ ਔਖੀਆਂ ਨੇ ਕਮਾਈਆਂ, ਇੱਕ ਹਾਰਡ ਜੌਬ ਹੈ। ਮੈਂ ਪਹਿਲਾਂ ਕਹਿ ਕੇ ਹਟਿਆ ਵੀ ਮੀਂਹ ਆਵੇ ਹਨੇਰੀ ਆਵੇ, ਪਰ ਜ਼ਿੰਦਗੀ ਸਮਰਪਿਤ ਹੁੰਦੀ ਹੈ ਆਓ ਸਾਡੇ ਦੇਸ਼ ਨੂੰ। ਆਓ ਦਿਲੋਂ ਦੁਆਵਾਂ ਨੇ। ਆਹ ਕਹਿੰਦੇ ਠੀਕਰੀ ਵਾਲੇ ਪਿੰਡ ਦਾ ਇਹ ਬਬਰਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਪੋਲੇ ਪੋਲੇ ਕਦਮ ਜਿਹੜੇ ਉਹ ਬਰੋਬੀਆਂ ਦੇ ਵਿਹੜੇ ਦੇ ਵਿੱਚ ਵਧੇ ਆ। 1666 ਤੋਂ ਲੈ ਕੇ ਉਹ 1699 ਤੱਕ ਗਿਣਿਓ ਵੀ 1699 ਦੇ ਵਿੱਚ ਉਹ ਕਿਹੜੀ ਧਰਤੀ ਸੀ ਤੇ ਕਿਹਨੇ ਸਾਨੂੰ ਉਹ ਗਿੱਦੜਾਂ ਤੋਂ ਸ਼ੇਰ ਬਣਾਇਆ।
ਗਿੱਦੜਾਂ ਤੋਂ ਸ਼ੇਰ ਬਣਾਇਆ, ਦੱਸਿਆ ਦੇ ਬੱਚਿਆਂ ਨੂੰ। ਆਹ ਕਹਿੰਦੇ ਫੇਰ ਕੁਲਵਿੰਦਰ ਤਿਆਰ ਹੈ ਮੇਰੇ ਵੀਰੋ। ਇੱਕ ਪਾਸੇ ਕਲਿਆਣਾ ਵਾਲਾ ਗੁਰਪ੍ਰੀਤ ਸਿੰਘ ਦਾ ਪੁੱਤਰ ਨਿੱਕੂ ਤੇ ਦੂਜੇ ਪਾਸੇ ਮਾਖੇ ਵਾਲੀਆ ਸ਼ਰਮਾ, ਜੱਲੂਪੁਰ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ, ਇਹਨਾਂ ਪਿੰਡਾਂ ਦਾ ਵੱਡਾ ਮੱਲ ਆ। ਟੱਕਰ ਇੱਕ ਪਾਸੇ ਪਾਲਾ ਤੇ ਕਹਿੰਦੇ ਕੁਲਵਿੰਦਰ। ਹਜੇ ਤੱਕ ਰੇਡਾਂ ਤੇ ਮੈਚ ਆ, ਗੱਲ ਜੱਫਿਆਂ ਤੇ ਖੜੀ ਆ।
ਆਓ ਗੱਲ ਕਿਵੇਂ ਜੱਫਿਆਂ ਦੇ ਖੜੀ ਹੈ। ਕੁਲਵਿੰਦਰ ਤੇਰਾ 5100 ਰੁਪਇਆ ਲੈ ਜਾਓ। ਕੁਲਵਿੰਦਰ ਨੂੰ ਬੇਨਤੀ ਹੈ ਵੀ ਕੁਲਵਿੰਦਰ ਆਪਣਾ 5100 ਰੁਪਇਆ ਲੈ ਜਾਵੇ। ਆਓ ਸਾਹਮਣੇ ਫਿਰ ਉਹ ਪੱਟਾਂ ਦੇ ਥਾਪੀਆਂ ਵੱਜਣਗੀਆਂ ਮੇਰੇ ਮਿੱਤਰੋ। ਇਹਨੂੰ ਕੌਣ ਰੋਕੂ, ਇਹਨੂੰ ਕੌਣ ਫੜੂ, ਇਹਦੇ ਕੌਣ ਮੂਹਰੇ ਹੋਵੇਗਾ? ਆਓ ਧਰਤੀ ਪਿੰਡ ਝੁਨੀਰ ਦੀ। ਆਓ ਸੱਜੇ ਖੱਬੇ ਉੱਤੇ ਥੱਲੇ, ਉਹ ਲੱਗਦਾ ਜ਼ੋਰ ਮੇਰੇ ਮਿੱਤਰੋ। ਆਓ ਕਿਵੇਂ ਪੋਪਰ ਵਾਲਾ ਇੱਕ ਤਕੜਾ ਨੰਬਰ ਜੋੜ ਗਿਆ। ਉਹ ਵੱਡਿਆ ਫੌਜੀ ਓਏ
ਫੌਜੀ ਆ ਗਿਆ, ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੀਂਦੇ ਤਾਰੇ, ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਇਹ ਆ ਫੌਜੀ ਫੱਗੂ ਦੀ ਧਰਤੀ, ਮਾਖੇ ਵਾਲੀਆਂ ਕਰਦਾ ਕੋਸ਼ਿਸ਼। ਇਹ ਰੂਪ ਸ਼ਰਮਾ, ਇਹ ਸ਼ਰਮਾ ਟਾਇਰ ਵਾਲਾ ਰੂਪ ਹੈ। ਔਰ ਦੂਜੇ ਪਾਸੇ ਅੱਜ ਫੌਜੀ ਲੋਟ ਨਹੀਂ ਆਉਂਦਾ, ਅੱਜ ਫੌਜੀ ਰੰਗਾਂ 'ਚ। ਰੇਡ ਪੈ ਗਈ ਕਹਿੰਦੇ ਬਾਬਰੇ ਦੀ।
ਆਓ ਸਾਹਮਣੇ ਕਹਿੰਦੇ ਬਬਰੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਮੈਂ ਪਹਿਲਾਂ ਗੱਲ ਕੀਤੀ ਆ ਵੀ ਜ਼ਿਲ੍ਹਾ ਬਰਨਾਲਾ, ਉਹ ਕਹਿੰਦੇ ਬਾਬਾ ਆਲਾ ਜੀਆਂ ਨੇ 1722 ਦੇ ਵਿੱਚ ਵਸਾਇਆ ਸੀਗਾ। ਉਹ ਬਰਨਾਲੇ ਨੇ ਬਲਵੰਤ ਗਾਰਗੀ ਦਿੱਤਾ, ਉਹ ਬਰਨਾਲੇ ਨੇ ਰਾਮ ਸਰੂਪ ਅਣਖੀ ਜੀ ਦਿੱਤੇ, ਤੇ ਬਰਨਾਲੇ ਨੇ ਕਹਿੰਦੇ ਉਹ ਸੰਤ ਰਾਮ ਉਦਾਸੀ ਜੀ ਦਿੱਤੇ। ਉਹ ਜਿਨ੍ਹਾਂ ਨੇ ਪੜ੍ਹੇ ਉਹ ਜਾਣਦੇ ਆ, ਕਈਆਂ ਨੇ ਪੀਲੂ ਦਾ ਮਿਰਜ਼ਾ ਪੜ੍ਹਿਆ, ਹਾਸ਼ਮ ਦੀ ਸੱਸੀ ਪੜ੍ਹੀ, ਮਾਲਾ ਬਣ ਕੇ ਉਹ ਨਰਿੰਦਰ ਸਿੰਘ ਕਪੂਰ ਦੀ, ਉਹ ਜ਼ਰੂਰ ਪੜ੍ਹਿਓ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਆਓ ਕੁਲਵਿੰਦਰ ਵਾਪਸ, ਓਏ ਅਗਲੀ ਕੌਡੀ।
ਬੱਪਰੀਆ ਕਹਿੰਦੇ ਰਕੇਸ਼ ਆ ਗਿਆ ਮੇਰੇ ਵੀਰੋ, ਰਕੇਸ਼ ਬੱਪਰੀਆ। ਜਗਪਾਲ ਖਹਿਰਾ ਜੀ ਬੈਠੇ ਆ ਗੋਲਡੀ ਤੇ ਕਹਿੰਦੇ ਮਨਜੀਤ ਦੀ ਵੱਡੀ ਜ਼ਿੰਮੇਵਾਰੀ ਅੱਜ ਦੇ ਮੇਲੇ ਦੇ ਲਈ ਹੈ ਹਰਪ੍ਰੀਤ ਬਾਈ ਹੁਣਾਂ ਦੀ। ਇੱਕ ਪਾਸੇ ਲੰਬੜਦਾਰ ਮੱਲੜੀ ਹੈ, ਇੱਕ ਪਾਸੇ ਬਾਪਰੀਆ। ਟਕ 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 ਟਕ। ਆ ਨੰਬਰ ਕਹਿੰਦੇ ਰੇਡਰ ਦਾ, ਜਿਸ ਮੈਂ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਜਾਰੇ ਚਰਚੇ ਹੁੰਦੇ ਆ ਵਿੱਚ ਜੱਗ ਦੇ। ਰੰਗ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ।
ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਘਰ ਦੇ ਨਾਲ ਰੱਖ ਦਿੰਦੇ ਆ, ਪਰ ਬਣਾਉਣਾ ਆਪਣੇ ਆਪ ਨੂੰ ਪੈਂਦਾ ਹੈ। ਆ ਕਿਵੇਂ ਕੁਲਵਿੰਦਰ ਸਿੰਘ ਆਓ ਜਲਵੇੜੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਪੱਟਾਂ ਦੇ ਥਾਪੀਆਂ, ਆਓ ਝੁਨੀਰ ਦੀ ਧਰਤੀ ਆ, ਬਹੁਤ ਵੱਡਾ ਮੇਲਾ ਹੈ। ਇਹਨੂੰ ਜਾਂ ਤਾਂ ਦੋ ਪੈ ਜਾਓ ਤੇ ਜਾਂ ਪਾਸਿਆਂ ਤੇ ਕੁੰਡੇ ਲਵਾ ਲਓ। ਆਓ ਕਿਵੇਂ ਕੁਲਵਿੰਦਰ ਜਲਵੇੜੇ ਵਾਲਾ ਇੱਕ ਤਕੜਾ ਨੰਬਰ ਜੋੜ ਗਿਆ। ਓਏ
ਬਾਬਰਾ ਆ ਗਿਆ ਆ ਮੀਤਾ ਬੈਲਜੀਅਮ, ਚਰਨਜੀਤ ਬੈਲਜੀਅਮ, ਉਹ ਵੀ ਕਹਿੰਦੇ ਜੁੜੇ ਬੈਠੇ ਆ ਮਾਤਾ ਨਸੀਬ ਕੌਰ ਕਬੱਡੀ ਅਕੈਡਮੀ। ਕਹਿੰਦੇ ਬੈਲਜੀਅਮ ਦਾ ਜ਼ਿਕਰ ਹੁੰਦਾ, ਦਾਤੇ ਵਾਸੀਆ ਭੀੜਾ ਮਲੇਸ਼ੀਆ ਤੋਂ ਆਨੰਦ ਮਾਣਦਾ ਹੋਣਾ। ਚੜ੍ਹਦੀ ਕਲਾ PV 31 kabaddi club Malaysia ਦਾ ਜ਼ਿਕਰ ਹੋਇਆ। ਇੱਕ ਪਾਸੇ ਬਾਬਰਾ, ਇੱਕ ਪਾਸੇ ਕਹਿੰਦੇ ਲੰਬਰਦਾਰ। ਇੱਕ ਦੇ 8, ਦੂਜੇ ਦੇ ਵੀ 8। ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। 8 ਤੇ 8 ਮੀਕੇ।
8 ਤੇ 8, ਤੂੰ 16.5 ਘਮਾਉਣ ਨੂੰ ਫਿਰਦਾ ਮੇਰੇ ਮੂੰਹੋਂ। ਹੁੰਦੇ 8 ਤੇ 8 16 ਹੀ ਹੈ, ਪਰ ਇੱਕ ਦੇ 8.5 ਹੈ ਮੇਰੇ ਮਿੱਤਰੋ। ਉੱਪਰ ਕਹਿੰਦੇ ਹੋਲਡ ਵਾਲਾ ਨੰਬਰ, ਉਹ ਰੈਫਰੀ ਡਿਸੀਜਨ ਹੋਲਡ ਵਾਲਾ, ਉਹ ਰੈਫਰੀ ਦੇ ਗੱਲ ਖੜ ਗਈ ਹੈ। ਆਹ ਕਹਿੰਦੇ ਫੌਜੀ ਮੇਰੇ ਮਿੱਤਰੋ, ਆਹ ਕਬੱਡੀ ਪਾਉਂਦਾ ਫੌਜੀ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆਹ ਕਹਿੰਦੇ ਪਲੇਅਰ ਵੀ ਬਹੁਤ ਵਧੀਆ, ਇਹ ਇਨਸਾਨ ਵੀ ਬਹੁਤ ਵਧੀਆ। ਇਹ ਕਹਿੰਦੇ ਬੋਪਰ ਵਾਲਾ ਰਕੇਸ਼ ਹੈ। ਅਸੀਂ ਘੱਟੋ ਘੱਟ 55 ਦਿਨ ਅਸੀਂ ਇਕੱਠੇ ਆਕਲੈਂਡ ਰਹੇ ਆ। ਆਹ ਕਹਿੰਦੇ ਪਲੇਅਰ ਵੀ ਵਧੀਆ, ਇਹ ਇਨਸਾਨ ਵੀ ਵਧੀਆ। ਇਹ ਕਹਿੰਦੇ ਰਕੇਸ਼ ਪੋਪਰ ਵਾਲਾ ਮੇਰੇ ਮਿੱਤਰੋ, ਸੱਜੇ ਖੱਬੇ ਉੱਤੇ ਕਬੱਡੀ ਕਬੱਡੀ ਕਬੱਡੀ।
ਓਏ ਕਹਿੰਦੇ ਰੇਡਰ ਤੋਂ ਰੇਡਰ ਭੱਜ ਗਿਆ।
ਰੇਡਰ ਤੋਂ ਰੇਡਰ ਭੱਜ ਗਿਆ। ਬੋਪਰੀਆ ਵੀ ਕਹਿੰਦਾ ਹੋਣਾ ਵੀ ਅੱਜ ਮਾਲੇ ਦੇ ਨਾਲ ਪੰਗੇ ਪੈਂਦੇ ਆ। ਕੁਲਵਿੰਦਰ ਜਲਵੇੜੇ ਵਾਲਾ, ਕੁਲਵਿੰਦਰ ਕਹਿੰਦੇ ਧਰਮਪੁਰੇ ਵਾਲਾ ਰੇਡ ਪਾਉਣ ਦੇ ਲਈ ਵਧਿਆ। ਪੀਲੇ ਪੈਕਟ ਦੁੱਧ ਦਾ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ। ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪਟਾਕੇ, ਕੰਨ ਗੂੰਜਦੇ ਲਾਪੜਿਆਂ ਨਾਲ।
ਉਹ ਕੈਰਮ ਬੋਰਡ ਖੇਡਦੇ ਯੰਕੇ ਤੇ ਮਰਦ ਖੇਡਦੇ ਖਤਰਿਆਂ ਨਾਲ। ਇਹ ਕਹਿੰਦੇ ਮਰਦਾਂ ਦੀ ਖੇਡ ਹੈ, ਇਹ ਫਰਕ ਹੈ। ਪਹਿਲੀਆਂ ਦੇ ਵਿੱਚ ਕਹਿੰਦੇ ਤਵੇ ਚੱਲਦੇ ਰਹੇ ਤੇ ਤਵਿਆਂ ਤੋਂ ਬਾਅਦ ਕਹਿੰਦੇ ਉਹ ਰੀਲਾਂ ਆ ਗਈਆਂ, ਰੀਲਾਂ ਤੋਂ ਬਾਅਦ ਸੀੜੀਆਂ, ਤੇ ਸੀੜੀਆਂ ਤੋਂ ਬਾਅਦ ਫੇਰ ਕਹਿੰਦੇ ਗੱਲ ਉਹ ਰੀਲਾਂ ਤੇ ਆ ਕੇ ਖੜ ਗਈ। ਉਹ ਟਾਈਮ ਬਦਲਦਾ ਰਿਹਾ। ਪਹਿਲੇ ਸਮਿਆਂ ਦੇ ਵਿੱਚ ਐਤਵਾਰ ਦਾ ਦਿਨ ਚੜ੍ਹਨਾ, ਤੜਕੇ 7:30 ਵਜੇ ਰੰਗੋਲੀ, 9:30 ਵਜੇ ਚੰਦਰਕਾਂਤਾ ਦੇ ਵਿੱਚ ਕਰੂਰ ਸਿੰਘ ਆ ਜਾਣਾ, 12 ਕੁ ਵਜੇ ਜਿਹੜਾ ਸ਼ਨੀਚਰਵਾਰ ਨੂੰ ਸ਼ਕਤੀਮਾਨ ਆਉਂਦਾ ਸੀਗਾ ਉਹ ਐਤਵਾਰ ਨੂੰ ਫਿਰ ਦਿਖਾ ਦੇਣਾ। ਆਪਣੇ ਜੇ ਮਾਂ ਨੇ ਕਹਿੰਦੇ ਉਹ ਕੇਸ ਨਿਖਾਰ ਦੇ ਨਾਲ ਨਿਭਾ ਦੇਣਾ ਤੇ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਸੀਗਾ। ਆਥਣੇ ਹਿੰਦੀ ਫਿਲਮ ਵੇਖ ਲੈਣੀ ਤੇ ਸੋਮਵਾਰ ਰਾਤ ਨੂੰ 9:30 ਵਜੇ ਕਈਆਂ ਨੇ ਅਲਫ ਲੈਲਾ ਉਹ ਜ਼ਰੂਰ ਵੇਖਿਆ ਹੋਣਾ। ਉਹ ਟਾਈਮ ਵਧੀਆ ਸੀ, ਉਹ ਵੱਡਿਆ ਆ ਜਾ।
ਉਹ ਟਾਈਮ ਵਧੀਆ ਸੀ, ਪਰ ਆਹ ਟਾਈਮ ਦੇ ਵਿੱਚ ਗੱਲ ਕਿਹੋ ਜੀ ਬਣਦੀ ਹੈ। 65 ਕਿਲੋ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਆਹ ਨੰਬਰ ਵੇਖਦੇ ਆ, ਧਾਵੀ ਦੇ ਹਿੱਸੇ ਜੁੜਿਆ। ਝਨੀਰ ਵਾਲਿਓ ਕਬੱਡੀ ਵਧੀਆ ਲੱਗਦੀ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਉਹ ਝਨੀਰ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਆ। ਨਹੀਂ ਦੁਨੀਆ ਟਿਕਾਉਣੀ ਬਹੁਤ ਔਖੀ ਆ, ਉਹ ਦੁਨੀਆ ਟਿਕਾਉਣੀ ਬਹੁਤ ਔਖੀ ਆ। ਇਹ ਬਰਕੇ ਦੇ ਕੁਲਵਿੰਦਰ, ਉਹ ਤਾੜੀ ਪਾ ਬਣਦੀ ਆ, ਤਾੜੀ ਤੇ ਵੱਜੇਗੀ।
ਝਨੀਰ ਵਾਲਿਓ ਕੀ ਹਾਲ ਚਾਲ ਆ ਫੇਰ? ਤੇਰਾ ਹੀ ਖਿਆਲ ਆ ਅਮਰੀਕਾ, ਕੀ ਹਾਲ ਚਾਲ ਆ?
ਤੇਰਾ ਹੀ ਖਿਆਲ ਹੈ, ਤੇਰਾ ਹੀ ਖਿਆਲ ਹੈ। ਹੁਣ 11 ਤੇ 13.5 ਸਕਰੀਨ ਬੋਰਡ ਤੇ ਧਿਆਨ ਮਾਰਿਓ। ਇੱਕ ਪਾਸੇ ਕਹਿੰਦੇ 13, ਚੰਡੀਗੜ੍ਹ 'ਚ ਕਹਿੰਦੇ 13 ਸੈਕਟਰ ਹੀ ਹਣੇ, ਪੀਜੀਆਈ 'ਚ 13 ਨੰਬਰ ਕਮਰਾ ਹੀ ਹਣੀ। ਉਹ ਭੱਜ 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 ਨੌਜਵਾਨਾਂ,
ਭੱਜ ਓਏ ਨੌਜਵਾਨਾਂ, ਭੱਜ ਓਏ ਨੌਜਵਾਨਾਂ, ਭੱਜ ਓਏ ਨੌਜਵਾਨਾਂ। ਨੇਮਰ ਫੋਟੋਗ੍ਰਾਫੀ ਵਾਲੇ ਦੇ ਵੀ ਕੈਮਰੇ ਘੁੰਮਦੇ ਆ, Kabaddi365.com ਦੇ ਕੈਮਰੇ ਘੁੰਮਦੇ ਆ। ਇਲਾਕੇ ਦੀ ਸੰਗਤ ਪੁੱਜੀ ਹੋਈ ਐ, ਭਾਰੀ ਇਕੱਠ ਆ। ਲੈ ਵੀ ਸੱਤ ਵੇਖ, ਓਏ ਫੌਜੀ ਨੇ ਧਾਵਾ ਬੋਲਿਆ। ਕਲਿਆਣਾ ਵਾਲਿਆ ਫੜ ਲਾ ਤਿਆਰੀ, ਫੜ ਲਾ ਤਿਆਰੀ। ਏ ਟਕ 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 ਟੱਕਰ ਨਜ਼ਾਰੇ ਆਈ ਜਾਂਦੇ।
ਜਾਈ ਜਾਂਦੇ ਮੈਚ ਕਾਹਦਾ, ਐ ਲੱਗਦਾ ਜਿਵੇਂ ਜੱਟ ਪੇ ਜ਼ਮੀਨ ਚੱਲਦੀ ਹੁੰਦੀ ਆ। ਆਹ ਚੋਟੀ ਦਾ ਮੈਚ ਆ ਮੇਰੇ ਮਿੱਤਰੋ। ਰਕੇਸ਼ ਕਹਿੰਦੇ ਪੋਪਰੀ ਆ, ਕਬੱਡੀ ਪਾਉਣ ਦੇ ਲਈ ਵੱਧ ਗਿਆ। ਇਹ ਕਹਿੰਦੇ ਖੇਡਿਆ ਨੌਜਵਾਨ ਆਕਲੈਂਡ ਦੇ ਵਿੱਚ, ਜਿਹੜੇ ਕਹਿੰਦੇ ਆਕਲੈਂਡ ਖੇਡਦੇ ਉਹਨਾਂ ਨੂੰ ਡਾਲਰ ਮਿਲਦੇ ਨੇ, ਜਿਹੜੇ ਇੰਗਲੈਂਡ ਖੇਡਦੇ ਉਹਨਾਂ ਨੂੰ ਪਾਉਂਡ ਮਿਲਦੇ ਨੇ, ਜਿਹੜੇ ਮਲੇਸ਼ੀਆ ਖੇਡਦੇ ਉਹਨਾਂ ਨੂੰ ਰਿੰਗਟ ਮਿਲਦੇ, ਜਿਹੜੇ ਮਨੀਲਾ ਖੇਡਦੇ ਪੀਸੋ ਮਿਲਦੇ, ਤੇ ਜਿਹੜੇ ਝੁਨੀਰ ਖੇਡਦੇ ਉਹਨਾਂ ਨੂੰ ਰੁਪਈਏ
ਉਹਨਾਂ ਨੂੰ ਰੁਪਈਏ ਮਿਲਦੇ। ਜਗਪਾਲ ਖਹਿਰਾ ਬੈਠਾ, ਜ਼ਿੰਮੇਵਾਰੀ ਵੀ ਵੱਡੀ ਹੈ ਤੇ ਪਿੰਡ ਵਾਲਿਆਂ ਨੇ ਫਤਵਾ ਵੀ ਵੱਡਾ ਜਾਰੀ ਕਰਿਆ। 15.5 ਨੰਬਰ ਮਾਖੇ ਵਾਲਾ, 12 ਨੰਬਰ ਜਲਵੇੜਾ। ਜਿਹੜੇ ਮਾਖੇ ਵਾਲੀਏ ਬੈਠੇ ਆ, ਇੱਕ ਵਾਰੀ ਫੇਰ
ਤਾੜੀ ਤੇ ਵੱਜੇਗੀ।
ਝੁਨੀਰ ਨਾਲੋਂ ਵੱਧ।